ਅੱਜ ਦਰਸ਼ਨ ਕਰੋ 1486 ਇਸ਼ਵੀ ਨੂੰ ਜਦੋਂ ਗੁਰੂ ਨਾਨਕ ਦੇਵ ਜੀ 18 ਵਰਿਆਂ ਦੇ ਸਨ ਉਸ ਵੇਲੇ ਪਿਤਾ ਮਹਿਤਾ ਕਾਲੂ ਜੀ ਨੇ ਆਣਾ ਵੀ ਬੇਲੋਲੀ ਸਿੱਕਿਆ ਦੇ ਸੱਚਾ ਸੌਦਾ ਕੀਤਾ ਸੀ ਜਿਸ ਨੂੰ ਸੱਚੇ ਸੌਦੇ ਦਾ ਨਾਮ ਦਿੱਤਾ ਗਿਆ ਇਹ ਜਿਹੜੇ ਵੀ ਸਿੱਕੇ ਨੇ ਇਹ ਸਾਡੇ ਵੱਡ-ਵਡੇਰਿਆਂ ਦੇ ਕੋਲੋਂ ਸਾਡੇ ਪਰਿਵਾਰ ਦੇ ਕੋਲੋਂ ਸਾਨੂੰ ਪ੍ਰਾਪਤ ਹੋਏ ਨੇ ਤੇ بجائے ਕਿ ਅਸੀਂ ਉਸ ਨੂੰ ਲੋਕਰ ਦੇ ਰੱਖਣ ਦੇ ਅਸੀਂ ਸਾਰੀ ਸੰਗਤ ਦੇ ਰੂਪ ਰੂ ਹੁੰਦੇ ਆ ਨਜ਼ਰ ਦਰਸ਼ਨ ਕਰਾਣੇ ਆ ਤੇ ਅਸੀਂ ਅਲਾਉ ਕਰਦੇ ਆ ਕਿ ਤੁਸੀਂ ਵੀਡੀਓ ਬਣਾਓ ਫੋਟੋ ਬਣਾਓ ਸੈਲਫੀ ਬਣਾਓ ਤੇ ਉਸ ਨੂੰ ਸ਼ੇਅਰ ਕਰੋ ਜੀ ਗੁਰੂ ਮਹਾਰਾਜ ਦੇ ਪ੍ਰਕਾਸ਼ ਤੋਂ 1469 ਤੋਂ ਲੈ ਕੇ 1849 ਤੱਕ ਜਿਹੜੇ ਸਾਰੇ ਸਿੱਕੇ ਨੇ ਇਹ ਸਾਡੇ ਗੁਰੂ ਸਾਹਿਬਾਨ ਦੇ ਕਾਲ ਦੇ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਰਾਜੇ ਮਹਾਰਾਜੇ ਮਿਸਲਾ ਜਿਹੜੇ ਗਵਰਨਰ ਸੀਗੇ ਜਿੰਨੇ ਵੀ ਸਾਰੇ ਕੁਆਇਨਸ ਹੈਗੇ ਨੇ ਉਸ ਦਾ ਜਿਹੜਾ ਫੁੱਲ ਸਿਲੈਕਸ਼ਨ ਹੈ ਉਹ ਅਸੀਂ ਸੰਗਤਾਂ ਅਸਤੇ ਗੂਬਰੂ ਹੋ ਕੇ ਉਹਨਾਂ ਨੂੰ ਦਰਸ਼ਨ ਕਰਾਣੇ ਆ ਤੇ ਇਹ ਜਿਹੜੀ ਇਵੈਂਟਸ ਨੇ ਜਾਂ ਸਾਰਾ ਕੁਝ ਹੈ ਦਿਸ ਇਜ਼ 올 ਵੈਲਕਮ ਐਂਟਰੀ ਫਰੀ ਬਲੋਲੀ ਸਿੱਕਿਆਂ ਦਾ ਨਾਮ ਕਿਉਂ ਦਿੱਤਾ ਗਿਆ ਉਸ ਵੇਲੇ ਜਿਹੜਾ ਸ਼ਾਸਕ ਸੀ ਇੰਡੀਆ ਦਾ ਉਸ ਨੂੰ ਬਹਿਲੋਲ ਖਾਨ ਨੋਦੀ ਕਹਿੰਦੇ ਸੀਗੇ ਉਸ ਦਾ ਜਿਹੜਾ ਸਮੇਂ ਸੀ 1451 ਤੋਂ ਲੈ ਕੇ 1480 1489 ਤੱਕ ਦੇ ਇਹ ਜਿਹੜੇ ਕੋਇਨ ਸੀਗੇ ਇਹ ਉਸ ਪ੍ਰਕਾਰ ਦੇ ਕੋਇਨ ਮਹਾਰਾਜ ਨੂੰ ਸਤਕਾਰਯੋ ਪਿਤਾ ਜੀ ਨੇ ਦਿੱਤੇ ਸੀ ਕਿ ਤੁਸੀਂ ਜਾ ਕੇ ਸੱਚਾ ਸੌਦਾ ਕਰੋ ਤੇ ਉਸ ਤੇ ਇਹ ਵਾਰ ਦੇ ਵਿੱਚ ਮਹਾਰਾਜ ਨੇ ਭੁੱਖੇ ਸਾਧਵਾਨਾਂ ਨੂੰ ਜਿਸ ਤਰ੍ਹਾਂ ਅਸੀਂ ਸਾਰੇ ਜਾਣੂ ਹੈਗੇ ਹਾਂ ਲੰਗਰ ਛਕਾਇਆ ਸੀਗਾ ਉਹ ਲੰਗਰ ਦੀ ਪਰੰਪਰਾ ਸਾਰੀ ਦੁਨੀਆ ਚੱਲ ਰਹੀ ਹੈ ਜੁਗੋ ਜੁਗ ਟਲ ਰਹੇਗੀ ਕਿਉਂਕਿ ਹਾ ਉਹ ਖਰਚੋ ਰਾਮਿਲ ਪਾਈ ਤੋਂ ਨਾ ਵੇਬਤੋ ਜਈ ਗੁਰੂ ਨਾਨਕ ਦਾ ਲੰਗਰ ਹੈ ਮੈਂ ਸਮਝਦਾ ਇਸ ਤੋਂ ਵੱਡਾ ਮੈਜਿਕ ਕਿਦਰ ਵੀ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਜਿਸ ਤਰ੍ਹਾਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਦਿਹਾੜੇ ਨੂੰ ਹੁਣੇ-ਹੁਣੇ ਮਨਾ ਕੇ ਹਟੇ ਹੋ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿੱਥੇ ਪਾਕਿਸਤਾਨ ਵੀ ਨਤਮਸਤਕ ਹੋ ਕੇ ਆਈਆਂ ਨੇ ਗੁਰੂ ਘਰ ਚ ਨਤਮਸਤਕ ਹੋ ਕੇ ਆਈਆਂ ਨੇ ਪਰ ਸਾਖੀਆਂ ਦੇ ਵਿੱਚ ਆਪਾਂ ਸੁਣਦੇ ਹਾਂ ਕਿ ਪਿਤਾ ਮਹਿਤਾ ਕਾਲੂ ਜੀ ਕੋਲੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ 20 ਰੁਪਏ ਲੈ ਕੇ ਸੱਚਾ ਸੌਦਾ ਕੀਤਾ ਸੀ ਪਰ ਉਹ 20 ਰੁਪਏ ਅੱਜ ਦੇ ਟਾਈਮ 'ਚ ਕਿਹਾ ਜਾਂਦਾ ਪਰ ਉਹ 20 ਰੁਪਏ ਨਹੀਂ 20 ਬਲੋਲੀ ਸਿੱਕੇ ਨੇ ਅੱਜ ਅਸੀਂ ਆਪ ਜੀ ਨੂੰ ਆਪਣੇ ਮਾਧਿਅਮ ਰਾਹੀਂ ਦਰਸ਼ਨ ਕਰਵਾਉਣਾ ਚਾਹੁੰਦੇ ਆ ਕਿ ਉਹ 20 ਬਲੋਲੀ ਸਿੱਕੇ ਕਿਹੜੇ ਸੀ ਅੱਜ ਦਰਸ਼ਨ ਕਰੋ 1486 ਈਸਵੀ ਨੂੰ ਜਦੋਂ ਗੁਰੂ ਨਾਨਕ ਦੇਵ ਜੀ 18 ਵਰਿਆਂ ਦੇ ਸਨ ਉਸ ਵੇਲੇ ਪਿਤਾ ਮਹਿਤਾ ਕਾਲੂ ਜੀ ਨੇ ਆਣਾ ਵੀ ਬੈਲੋਲੀ ਸਿੱਕਿਆ ਦੇ ਤੌਰ ਤੇ ਉਹਨਾਂ ਨੇ ਸੱਚਾ ਸੌਦਾ ਕੀਤਾ ਸੀ ਜਿਸ ਨੂੰ ਸੱਚੇ ਸੌਦੇ ਦਾ ਨਾਮ ਦਿੱਤਾ ਗਿਆ ਕਿਉਂਕਿ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਗੁਰੂ ਨਾਨਕ ਦੇਵ ਜੀ ਨੂੰ ਇਹ ਸਿੱਕੇ ਭੇਂਟ ਕੀਤੇ ਸਨ ਕਿ ਉਹ ਆਪਣਾ ਬਿਜ਼ਨਸ ਕੀਤਾ ਜਾਵੇ ਜਾਂ ਜਿਸ ਨੂੰ ਆਪਾਂ ਕਹਿ ਦਿੰਦੇ ਆ ਕਿ ਆਪਣਾ ਵਪਾਰ ਸ਼ੁਰੂ ਕੀਤਾ ਜਾਵੇ ਪਰ ਉਹਨਾਂ ਨੇ ਜਦੋਂ ਘਰ ਆ ਕੇ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸੱਚਾ ਸੌਦਾ ਕੀਤਾ ਤੇ ਐਸ ਸੇਵਾ ਨੂੰ ਕਿਸ ਨੇ ਸੰਜੋ ਕੇ ਰੱਖਿਆ ਕਿਉਂਕਿ ਪੀੜੀਦਰ ਪੀੜੀ ਕੋਲੀ ਰਵਿੰਦਰਪਾਲ ਸਿੰਘ ਜੀ ਨੇ ਜੋ ਕਿ ਪੇਸ਼ੇਵਰ ਜੋ ਵਕੀਲ ਨੇ ਬ੍ਰਿਸਟਰ ਨੇ ਯੂਕੇ ਦੇ ਵਿੱਚ ਗੱਲਬਾਤ ਕਰਦੇ ਆ ਕੋਲੀ ਸਾਹਿਬ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਤੇ ਇਹ ਸਿੱਕੇ ਕਿਹੜੇ ਨੇ ਤੁਸੀਂ ਵੀ ਆਪ ਖੁਦ ਚਾਨਣਾ ਪਾਓ ਕਿ ਇਹ ਸਿੱਕੇ ਕਿਹੜੇ ਨੇ ਜੀ ਭਾਈ ਸਾਹਿਬ ਜੀ ਵਾਇਕ ਜੀ ਦਾ ਖਾਸ ਸਾਹਿਬ ਜੀ ਫਤਿਹ ਆਪ ਜੀ ਦਾ ਧੰਨਵਾਦ ਦਾਸ ਨਿਮਾਣਾ ਜੀ ਇੱਕ ਸੇਵਾਦਾਰ ਹੈ ਕਿ ਸਾਡੀ ਚੈਟੀ ਹੈ ਗਲੋਬਲ ਸਿਟੀਜਨ ਲੰਡਨ ਅਸੀਂ ਇੱਕ ਐਗਜ਼ਿਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਂ ਹੈ ਸਰਕਾਰੇ ਖਾਲਸਾ ਦੇ ਨਾਨਕਸ਼ਹੀ ਸਿੱਕੇ ਯਾ ਕੋਇਨੇਜ ਆਫ ਦਾ ਗ੍ਰੇਟ ਸਿਕ ਕਿੰਗਡਮ ਉਹ ਜਿਹੜੀ ਐਗਜ਼ਿਬਿਸ਼ਨ ਹੈ ਇਹ ਗੁਰੂ ਮਹਾਰਾਜ ਦੇ ਪ੍ਰਕਾਸ਼ ਤੋਂ 1469 ਤੋਂ ਲੈ ਕੇ 1849 ਤੱਕ ਜਿਹੜੇ ਸਾਰੇ ਸਿੱਕੇ ਨੇ ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਕਾਲ ਦੇ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਰਾਜੇ ਮਹਾਰਾਜੇ ਮਿਸਲਾਂ ਅੱਜ ਦੇ ਗਵਰਨਰ ਸਿਗੇ ਜਿੰਨੇ ਵੀ ਸਾਰੇ ਕੁਆਇਨਸ ਹੈਗੇ ਨੇ ਉਸ ਦਾ ਜਿਹੜਾ ਫੁੱਲ ਸਿਲੈਕਸ਼ਨ ਹੈ ਉਹ ਅਸੀਂ ਸੰਤਾਂ ਅਸਤੇ ਗੂਰ ਬਰੂ ਹੋ ਕੇ ਉਹਨਾਂ ਨੂੰ ਦਰਸ਼ਨ ਕਰਾਣੇ ਆ ਤੇ ਇਹ ਜਿਹੜੀ ਇਵੈਂਟਸ ਨੇ ਜਾਂ ਸਾਰਾ ਕੁਝ ਹੈ ਥਿਸ ਇਜ਼ 올 ਵੈਲਕਮ ਐਂਟਰੀ ਫਰੀ ਠੀਕ ਹੈ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਕਿਆਂ ਦੇ ਉੱਤੇ ਮੜਾ ਜੇ ਚਾਨਣਾ ਪਾਓ ਵੀ ਇਹ ਕਿਸ ਤਰ੍ਹਾਂ ਤੁਹਾਡੇ ਕੋਲ ਆਏ ਕਿਸ ਕਿਸ ਤਰ੍ਹਾਂ ਪੀੜੀਦਰ ਪੀੜੀ ਤੁਸੀਂ ਤੁਹਾਡਾ ਪਰਿਵਾਰ ਸੇਵਾ ਕਰਦਾ ਹੈ ਤੇ ਤੁਹਾਨੂੰ ਕਿਹੜੇ ਕਿਹੜੇ ਅਵਾਰਡ ਮਿਲ ਚੁੱਕੇ ਨੇ ਜੀ ਨਹੀਂ ਦੇਖੋ ਜੀ ਅਵਾਰਡ ਤੇ ਮਾਰੇ ਦੀ ਵਡਿਆਈ ਨੇ ਗੁਰੂ ਰਾਮਦਾਸ ਸਾਹਿਬ ਦੀ ਤੇ ਉਹ ਅਸੀਂ ਨਹੀਂ ਮੈਂਸ਼ਨ ਕਰਾਂਗੇ ਅਸੀਂ ਅਧਨੇ ਜੇ ਸੇਵਾਦਾਰ ਹੈਗੇ ਆ ਅਮ ਪੀਕਰ ਵਖਾਰੀ ਤੇਰੇ ਤੂੰ ਨਿਜ ਪਤਾ ਦਾਤਾ ਸੋ ਉਹ ਸਭ ਵਡਿਆਈਆਂ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਨੇ ਇਹ ਜਿਹੜੇ ਵੀ ਸਿੱਕੇ ਨੇ ਇਹ ਸਾਡੇ ਵੱਡ-ਵਡੇਰਿਆਂ ਦੇ ਕੋਲੋਂ ਸਾਡੇ ਪਰਿਵਾਰ ਦੇ ਕੋਲੋਂ ਸਾਨੂੰ ਪ੍ਰਾਪਤ ਹੋਏ ਨੇ ਤੇ ਬਜਾਏ ਕਿ ਅਸੀਂ ਉਸ ਨੂੰ ਲੋਕਰ ਦੇ ਵਿੱਚ ਰੱਖਣ ਦੇ ਅਸੀਂ ਸਾਰੀ ਸੰਗਤ ਦੇ ਰੂਹ ਰੂ ਹੁੰਨੇ ਆ ਉਹਨਾਂ ਨੂੰ ਦਰਸ਼ਨ ਕਰਾਣੇ ਆ ਤੇ ਅਸੀਂ ਅਲਾਉ ਕਰਦੇ ਆ ਕੀ ਤੁਸੀਂ ਵੀਡੀਓ ਬਣਾਓ ਫੋਟੋ ਬਣਾਓ ਸੈਲਫੀ ਬਣਾਓ ਤੇ ਉਸਨੂੰ ਸ਼ੇਅਰ ਕਰੋ ਜੀ ਤੇ ਇਹ ਸਿੱਕੇ ਦੇ ਉੱਤੇ ਕੁਝ ਲਿਖਿਆ ਵੀ ਹੋਇਆ ਉਹ ਸਾਨੂੰ ਨਹੀਂ ਪਤਾ ਤੇ ਬਲੋਲੀ ਸਿੱਕੇ ਦਾ ਨਾਮ ਕਿਉਂ ਦਿੱਤਾ ਗਿਆ ਉਸ ਵੇਲੇ ਜਿਹੜਾ ਸ਼ਾਸਕ ਸੀ ਇੰਡੀਆ ਦਾ ਉਸ ਨੂੰ ਬੈਲੋਲ ਖਾਨ ਨੋਦੀ ਕਹਿੰਦੇ ਸੀਗੇ ਤੇ ਉਸ ਦਾ ਜਿਹੜਾ ਸਮੇਂ ਸੀ 1451 ਤੋਂ ਲੈ ਕੇ 1489 ਤੱਕ ਦੇ ਤੇ ਇਹ ਜਿਹੜੇ ਕੁਆਇਨ ਸੀਗੇ ਇਹ ਉਸ ਪ੍ਰਕਾਰ ਦੇ ਕੁਆਇਨ ਮਹਾਰਾਜ ਨੂੰ ਸਤਕਾਰਯੋਗ ਪਿਤਾ ਜੀ ਨੇ ਦਿੱਤੇ ਸੀ ਕਿ ਤੁਸੀਂ ਜਾ ਕੇ ਸੱਚਾ ਸੌਦਾ ਕਰੋ ਤੇ ਉਸ ਤੇ ਇਹਵਜ਼ ਦੇ ਚ ਮਹਾਰਾਜ ਨੇ ਭੁੱਖੇ ਸਾਧਵਾਨੋ ਜਿਸ ਤਰ੍ਹਾਂ ਅਸੀਂ ਸਾਰੇ ਜਾਣੂ ਹੈਗੇ ਹਾਂ ਲੰਗਰ ਛਕਾਇਆ ਸੀਗਾ ਉਹ ਲੰਗਰ ਦੀ ਪਰੰਪਰਾ ਸਾਰੀ ਦੁਨੀਆ ਚੱਲ ਰਹੀ ਹੈ ਜੁਗੋ ਜੁਗ ਟਲ ਰਹੇਗੀ ਕਿਉਂਕਿ ਹਾ ਉਹ ਖਰਚੋ ਰਾਮਿਲ ਪਾਈ ਤੋੜ ਨਾ ਵੇ ਬਸ ਤੋ ਜਏ ਗੁਰੂ ਨਾਨਕ ਦਾ ਲੰਗਰ ਹੈ ਮੈਂ ਸਮਝਦਾ ਇਸ ਤੋਂ ਵੱਡਾ ਮੈਜਿਕ ਕਿਦਰ ਵੀ ਨਹੀਂ ਹੈ ਪੁਲੀਸ ਸਾਹਿਬ ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਪਰਿਵਾਰ ਨੂੰ ਕਿੰਨੇ ਕਿ ਬੋਰਡ ਮਿਲ ਚੁੱਕੇ ਨੇ ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਵੱਡੇ ਐਵਾਰਡ ਤੁਹਾਡੇ ਨਾਮ ਤੇ ਕੀਤੇ ਗਏ ਨੇ ਤਾਂ ਕਿੰਨੇ ਕਿਵਾਰਡ ਮਿਲ ਚੁੱਕੇ ਆ ਕਿਉਂਕਿ ਇਹ ਵੀ ਇੱਕ ਵਿਲੱਖਣ ਸੇਵਾ ਹੈ ਜਿਸ ਤਰ੍ਹਾਂ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ ਇਹ ਵੀ ਗੁਰੂ ਸਾਹਿਬ ਦੇ ਹੱਥੇ ਛੋਈ ਜੋ ਸੰਭਾਲ ਕੇ ਰੱਖੇ ਨੇ ਇਹ ਕਿਤੇ ਨਾ ਕਿਤੇ ਬਹੁਤ ਵੱਡੀ ਸੇਵਾ ਹੈ ਕਿੰਨੇ ਵਰਡ ਤੁਹਾਨੂੰ ਦੇਖੋ ਜੀ ਕਿੰਨੇ ਦੀ ਗੱਲ ਨਹੀਂ ਸਾਡੇ ਜਿਹੜੇ ਸਰਪ੍ਰਸਤ ਨੇ ਸਾਡੇ ਜਿਹੜੇ ਪੇਟਰਨ ਨੇ ਅਤੇ ਸਤਿਕਾਰਯੋਗ ਪਾਇਸਾ ਡਾਕਟਰ ਬਿੰਦਾ ਸਿੰਘ ਜੀ ਉਹਨਾਂ ਦਾ ਆਦੇਸ਼ ਹੈ ਹੁਕਮ ਹੈ ਕਿ ਅਸੀਂ ਨਿਮਰਤਾ ਚ ਨੈਣਾ ਸੇਵਾ ਕਰਨੀ ਹੈ ਤੇ ਇਸ ਕਰਕੇ ਕੋਈ ਕਿਸੇ ਕਿਸਮ ਦਾ ਜੋ ਵੀ ਕੋਈ ਅਵਾਰਡ ਹੈ ਉਹ ਸਾਰੇ ਗੁਰੂ ਸਾਹਿਬਾਨ ਦੇ ਨਾਮ ਹੈ ਸੋ ਇਹ ਬਸ ਅਸੀਂ ਇੱਥੇ ਉਸ ਕਰਕੇ ਉਸ ਹਸਤੇ ਮਾਫੀ ਚਾਹਾਂਗੇ ਕਿਉਂਕਿ ਅਸੀਂ ਤੇ ਅਦਨੇ ਜੇ ਸੇਵਕ ਹੈਗੇ ਆ 4 ਦਿਨ ਹੈਗੇ ਨਹੀਂ ਆ ਚਲੇ ਜਾਵਾਂਗੇ ਸੋ ਜਿਹੜੇ ਜੁਗੋ ਜੁਗੋ ਟਲ ਰਹਿਣਾ ਜਿਸ ਨੇ ਗੁਰੂ ਮਹਾਰਾਜ ਦੀ ਵਡਿਆਈ ਹੈ ਸੇ ਸਭ ਜਿਨੇ ਵੀ ਅਵਾਰਡਸ ਨੇ ਜਿਹੜੀ ਵਡਿਆਈਆਂ ਨੇ ਸਭ ਮਹਾਰਾਜ ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਸੰਗਤ ਨੂੰ ਦਰਸ਼ਨ ਕਰਵਾ ਰਹੇ ਹੋ ਮੈਂ ਵੀ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦਰਸ਼ਨ ਕੀਤੇ ਹੈ ਤਾਂ ਹੋ ਸਕਦਾ ਹੈ ਜਿਹੜੀ ਅਨੰਦਪੁਰ ਸਾਹਿਬ ਦੀ ਸੰਗਤ ਜੋ ਇੱਥੇ ਵਿਖਮਸਤਕ ਹੋਣ ਲਈ ਆ ਰਹੀ ਹੈ ਉਹਨਾਂ ਨੇ ਵੀ ਪਹਿਲੀ ਵਾਰ ਦਰਸ਼ਨ ਕੀਤੇ ਹੋਵੇ ਸੋ ਆਪ ਜੀ ਦਾ ਤੇ ਆਪ ਜੀ ਦੇ ਪਰਿਵਾਰ ਦਾ ਬਹੁਤ-ਬਹੁਤ ਸ਼ੁਕਰੀਆ ਤੁਸੀਂ ਸਾਨੂੰ ਇਹ ਦਰਸ਼ਨ ਕਰਾਏ ਨੇ ਇੱਕ ਵਾਰ ਫਿਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਸ ਤਰ੍ਹਾਂ ਲੱਗਦਾ ਸਤਿ ਪਿਤਾ ਜੀ ਦਾ ਜੋ ਸਤਿਕਾਰ ਵਰਨਾਨਕ ਦੇ ਜੀ ਵੱਲੋਂ ਕੀਤਾ ਜਾਂਦਾ ਸੀ ਉਹ ਸਤਿਕਾਰ ਪਿਤਾ ਮਹਿਤਾ ਕਾਲੂ ਜੀ ਵੱਲੋਂ ਇਹ ਜੋ ਸਿੱਕੇ ਨੇ ਇਹ 1486 ਜਦੋਂ ਉਹਨਾਂ ਦੀ ਉਮਰ ਮਹਿਜ 18 ਸਾਲ ਸੀ ਉਸ ਵੇਲੇ ਦੇ ਸਿੱਕੇ ਨੇ ਤੇ ਅੱਜ ਦਰਸ਼ਨ ਤੁਸੀਂ ਕਰ ਰਹੇ ਹੋ ਤਾਂ ਲੰਡਨ ਤੋਂ ਇਹ ਪਰਿਵਾਰ ਸੇਵਾ ਨਿਭਾ ਰਿਹਾ ਹੈ ਜਿਸ ਨਾਲ ਅਸੀਂ ਦਰਸ਼ਨ ਕਰਕੇ ਬੱਗੋ ਬਾਗ ਹੋਇਆ ਤਾਂ ਕਿਤਨਾ ਕਿਤੇ ਅਸ਼ੀਰਵਾਦ ਵੀ ਗੁਰੂ ਸਾਹਿਬ ਦਾ ਮਹਿਸੂਸ ਕਰ ਰਹੇ ਹਾਂ ਕਿ ਗੁਰੂ ਸਾਹਿਬ ਦੇ ਹੱਥੀ ਛੋ ਜੋ ਸਿੱਕੇ ਨੇ ਉਹ ਸਾਨੂੰ ਅੱਜ ਦਰਸ਼ਨਾਂ ਦੇ ਲਈ ਅਸੀਂ ਉਹਨਾਂ ਦੇ ਦਰਸ਼ਨ ਕਰਕੇ ਅਸ਼ੀਰਵਾਦ ਪ੍ਰਾਪਤ ਕਰ ਰਹੇ ਹਾਂ ਕੈਮਰਾਮੈਨ ਰਵੀ ਕੁਮਾਰ ਦੇ ਨਾਲ 24 ਲਟਾਵਾ ਸ਼੍ਰੀ ਅਨੰਦਪੁਰ ਸਾਹਿਬ